ਰਕ ਮਾਂ ਗੰਦੀ ਗੰਦੀ ਕਰਦੀ ਆ ਜੀ ਕਰਦਾ ਉੱਥੇ ਹਟ ਲਾਉਂਦਾ ਕਿ ਕਿੱਥੀ ਕਿੱਦੀ ਕਿੱਥੇ ਕੌਣ ਲਾਂਦਾ ਆ ਰਕ ਰਾ ਕੇ ਸਰ ਮਾਂ ਆਂ ਕੰਡਾ ਬਾਰ ਮੈਂ ਕਰੀ ਗਏ ਇਹਨਾਂ ਨੂੰ ਮੈਂ ਕਰੀ ਗਏ ਇਹਨਾਂ ਨੂੰ ਹਾਂ ਮੇਰੀ ਹੋਰੀ ਘਰੇ ਨਹੀਂ ਨਹੀਂ ਮਰ ਬਠੇ ਗਏ ਬੜਾ ਫੁੱਲ ਤੇ ਮਤਮੀ ਦੀ ਬੋਤਲ ਦਾ ਕਦੀ ਨਾ ਕਦੀ ਗੰਦੀ ਕਦੇ ਕੋਸ਼ੇ ਤੇਰੀ ਮਾਂ ਦੀ ਕਿਹਦੇ ਨਾਲ ਸੈਟਿੰਗ ਆ ਤੇਰੀ ਸੈਟਿੰਗ ਕਿਹਦੇ ਨਾਲ ਐ ਜਿਸ ਕੁੜੀ ਨਾਲ ਮੈਂ ਸੋਇਆ ਸੁਚੀ ਕਿਦੇ ਨਾਲ ਸੋਇਓ ਐ ਤਰ੍ਹਾਂ ਗੱਲਾਂ ਕਰਦਾ ਐ ਇਹ ਕਾਰਵਾਈ ਅੱਗੇ ਕਰੋ ਸੇ ਕਰੋ ਥੱਕ ਗਏ ਮੈਂ ਕਿਹ ਚ ਮੈਡਮ ਪੁੱਛਾ ਤਾਂ ਕੀ ਗੱਲ ਬੱਚਾ ਕਹਿੰਦਾ ਵੀ ਤੋ ਤਾ ਕਹ ਲ ਕਮਨ ਮੈਂ ਮੜਮਾ ਕਮ ਮੜਮਾ ਕਿ ਮੈਂ ਆਹ ਕਹਿੰਦਾ ਕੋ ਮੈਂ ਤੇ ਡਿੰਗਰੀਆਂ ਨਾਲ ਲੜਦਾ ਆਸਾਂ ਮਿਲਣਾ ਹੋਗਾ ਨਾ ਸਕੂਲ ਨਾਲ ਲੜਦਾ ਨਾ ਮੇਰੀ ਕਲਾਸ ਪੜ੍ਹੀ ਬੱਚਾ ਨੰਬਰ ਕੁੜੀ ਨੂੰ ਅੱਜ ਡੇਢ ਮਹੀਨਾ ਹੋ ਗਿਆ ਸਕੂਲ ਛੱਡੇ ਨੂੰ ਉਹਨੂੰ ਕਹਿੰਦਾ ਮੇਰੀ ਕੁੜੀ ਕਹਿੰਦੀ ਮੰਮੀ ਮੈਂ ਨਾ ਸਕੂਲ ਅੱਜ ਜਾਵਾਂ ਨਾ ਜਾਵਾਂ ਕੱਲ ਠੀਕ ਹੈ ਮੇਰੀ ਕੁੜੀ ਨਾ ਡੇਢ ਮਹੀਨਾ ਕੋ ਸਕੂਲ ਛੱਡ ਗਈ ਉਹ ਰੋਂਦੀ ਉਹ ਤਾਂ ਪ੍ਰਿੰਸ ਮੈਡਮ ਕੋਲ ਗਿਆ ਹੈ ਮੈਡਮ ਕੋਲ ਰੋਂਦੀ ਕਹਿੰਦੀ ਮੈਡਮ ਨੂੰ ਉਹਨੇ ਦੱਸਿਆ ਕੋਈ ਸ਼ਰਮ ਮਰ ਜਾ ਗੱਲ ਫਿਰ ਉਹਨੇ ਬਾਅਦ ਵਿੱਚ ਸਾਨੂੰ ਦੱਸਿਆ ਕੀ ਮੰਗ ਕੀ ਤੁਹਾਡੀ ਹੁਣ ਜੀ ਮੰਗ ਹੈ ਯਾ ਬਸ ਜਿੰਨਾ ਹੋ ਸਕੇ ਇੱਥੇ ਨੂੰ ਇਹਨਾਂ ਬਾਹਰ ਕੱਢੋ ਤੇ ਛਿੱਤਰ ਫੇਰਨੇ ਅਸੀਂ ਇੱਕ ਜਿੱਤਰ ਫੇਰ ਕੇ ਛੱਡਾਂਗੇ ਕਾਲਾ ਮੁਕਰ ਕੇ ਪਿੰਡ ਚ ਕੱਢਾਂ ਬਸ ਜੀ ਕਰਦੇ ਹਰ ਕਤਾਂ ਗੰਦੀ ਗੰਦੀ ਕਰਦੇ ਆ ਜੀ ਕਰਦਾ ਉੱਥੇ ਹੱਥ ਲਾਉਂਦਾ ਕਦੀ ਕਿੱਥੇ ਕਦੀ ਕਿੱਥੇ ਕੌਣ ਲਾਉਂਦਾ ਹੈ ਹਾਂ ਰੱਖ ਲਾ ਕੇ ਸਰ ਅੱਛਾ ਤੇ ਬਦਮੀ ਜੀ ਬਹੁਤ ਕਰਦਾ ਕਦੀ ਕਿਨੇ ਕਾਇਆ ਕਦੇ ਕਦੀ ਕੋਸ਼ੇ ਤੇਰੀ ਮਾਦੀ ਕੀ ਦਿਨ ਨਾਲ ਸੈਟਿੰਗ ਹੈ ਤੇਰੀ ਸੈਟਿੰਗ ਕੀ ਦਿਨ ਨਾਲ ਹੈ ਇਸ ਕੁੜੀ ਨਾਲ ਮੈਂ ਸੋਇਆ ਤੂੰ ਸਿੱਕੀ ਦੇ ਨਾਲ ਸੋਇਓ ਇਸ ਤਰ੍ਹਾਂ ਅੱਲਾ ਕਰਦਾ ਹੈ ਤੇ ਪਹਿਲਾਂ ਵੀ ਕਦੇ ਕੀਤੀ ਹੈ ਬਾਬਾ ਦੁਬਾਰੀ ਕੀਤੀ ਪਰ ਐਕਸ਼ਨ ਨਹੀਂ ਲੀਤਾ ਕਿਨੇ ਕਿੰਨੇ ਕੋ ਲੜਕੇ ਨਾਲ ਇਸਰ ਗੱਲਬਾਤ ਫਿਰ ਕੀ ਹੈ ਪ੍ਰਿੰਸੀਪਲ ਹਾਂਜੀ ਪ੍ਰਿੰਸੀਪਲਤਾ ਜੀ ਕਹਿੰਦੀ ਹੈ ਮਾਫੀ ਮੰਗਵਾ ਦੇਣੇ ਆ ਅੱਛਾ ਇੰਨੇ ਕੁੜੀਆਂ ਨਾਲ ਬਤਨੀ ਜੀ ਹੋ ਗਿਆ ਜੇ ਮਾਫੀ ਮੰਗਦੇ ਔਰ ਮਾਫੀ ਖਾਣ ਤੁਹਾਡੇ ਕਹਿਣ ਦੇ ਮੁਤਾਬਕ ਹੁਣ ਤੱਕ ਕਿੰਨੀਆਂ ਕੁੜੀਆਂ ਨਾਲ ਇੰਨਾ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਹੋਏਗੀ ਬਹੁਤ ਕੁੜੀਆਂ ਜੀ 8 ਮਹੀਨੇ ਲਾ ਕੇ ਸਾਰੀ ਕੁੜੀਆਂ ਮੇਰੀ ਆਦੀ ਕੁੜੀ ਨੇ ਡੇਢ ਮਹੀਨਾ ਹਾਂ ਇਹ ਇਹ ਜੀ ਕੁੜੀ ਨੇ ਸਕੂਲ ਹੀ ਛੱਡਤਾ ਟਰ ਡੇਢ ਮਹੀਨਾ ਹੋ ਗਿਆ ਹਾਂਜੀ ਜੀ ਸਕੂਲ ਵਿੱਚ ਆ ਹੈਗੀ ਇਹ ਜਿਹੜੀ ਕੁੜੀਆਂ ਨੂੰ ਐਂਜੀ ਗੱਲਾਂ ਕਰਦੇ ਨੇ ਜੀ ਜੀ ਕਿ ਵੀ ਗਲਤ ਬੋਲਦੇ ਆ ਕਿ ਕਹਿੰਦੇ ਤੁਸੀਂ ਬੜੇ ਹੀ ਸਮਾਰਟ ਲੱਗਦੇ ਨੇ ਥੋੜੀ ਗੋਲ ਗੋਲ ਲੱਕਵੜੀ ਪਿਆਰੀ ਜੀ ਮੇਰਾ ਹੀ ਬਣ ਜਾਂਦੇ ਤੋ ਤੂੰ ਦੇ ਨਾਲ ਮੈਂ ਜਿਹੜਾ ਜੀ ਕਰਦਾ ਉਹ ਕੰਮ ਕਰਦਾ ਠੀਕ ਹੈ ਜੀ ਜੀ ਉਹ ਗਲਤ ਹੈ ਤੇ ਹਰਕਤਾਂ ਵੀ ਕੀ ਕਰਦੇ ਹਰਕਤਾਂ ਬਹੁਤ ਕੁਝ ਕਰ ਦਿੰਦਾ ਕੁੜੀਆਂ ਨਾਲ ਕਦੀ ਕਿੱਥੇ ਲੈ ਜਾਣਾ ਕਦੀ ਕਿੱਥੇ ਲੈ ਜਾਣਾ ਉਹ ਇਨਸਾਫ ਚਾਹੀਦਾ ਸਾਨੂੰ ਕੁੜੀਆਂ ਨੂੰ ਗੱਲ ਇਹ ਹੋਈ ਆ ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲਾਂ 'ਚ ਠੀਕ ਆ ਸਾਰੀਆਂ ਦੀਆਂ ਬੇਟੀਆਂ ਪੜ੍ਹਦੀਆਂ ਸਕੂਲ 'ਚ ਤੇ ਇਹ ਐਂਜੀਆਂ ਹਰਕਤਾਂ ਕਰਦਾ ਕਿਸੇ ਨੇ ਕਹਿੰਦਾ ਤੋ ਕਦੀ ਕਹਿੰਦਾ ਕਹਿ ਜਾ ਪਾਇਆ ਕਦੀ ਕਹਿੰਦਾ ਕਹਿ ਜਾ ਪਾਇਆ ਹੈ ਮਾਸਟਰ ਹੈ ਕੋਈ ਜੀ ਉਹ ਕੁਪੜੀਆਂ ਨਾਲ ਗਲਤ ਹਰਕਤ ਕਰਦਾ ਤਾਂ ਅਸੀਂ ਆਈਆਂ ਇਕੱਠੇ ਹੋ ਕੇ ਇਹਦਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਕੀ ਨਾਮ ਹੈ ਜੀ ਮਾਸਟਰ ਦਾ ਮਾਸਟਰ ਦਾ ਕੇਸ ਹੈ ਜੀ ਕੀ ਕੀ ਹਰਕਰ ਕੀ ਕਰਦਾ ਤੁਸੀਂ ਹਰਕਤ ਕਿਸੇ ਦੀ ਜਿਹਨਾਂ ਦੇ ਪੈਂਟ ਪਾਈ ਉਹਨਾਂ ਦੀ ਜਿੱਪ ਖੋਲ ਕੇ ਵੇਖਦਾ ਹੈ ਅੱਛਾ ਜੀ ਤੇ ਵੇਖਦਾ ਵੀ ਹੰਦੀਆਂ ਕਰਤਾ ਕਰਦਾ ਜੀ ਪਹਿਲਾਂ ਵੀ ਕਦੇ ਕੀਤੀ ਹੈ ਕਿ ਹਾਂ ਅੱਗੇ ਕੀਤੀ ਹੈ ਬੜੀ ਅੱਛਾ ਜੀ ਬਹੁਤ ਵਾਰੀ ਕੀਤੀ ਹੈ ਵਾਧੂ ਵਾਰੀ ਵਾਰਨਿੰਗ ਦਿੱਤੀ ਹੈ ਤੇ ਪ੍ਰਿੰਸੀਪਲ ਉਹ ਮਾਫੀ ਮੰਗ ਲੈਂਦੇ ਨੇ ਕੋਈ ਗੱਲ ਨਹੀਂ ਹੈ ਸਮਝਾ ਦਿਆਂਗੇ ਸਮਝਾ ਇਸ ਗੱਲ ਦਾ ਕੋਈ ਨਹੀਂ ਨਿਆ ਹੁੰਦਾ ਪਿਆ ਤੇ ਪ੍ਰਿੰਸੀਪਲ ਨੂੰ ਕੀ ਕਹਿੰਦਾ ਫਿਰ ਪ੍ਰਿੰਸੀਪਲ ਪ੍ਰਿੰਸੀਪਲ ਕਹਿੰਦਾ ਕਿ ਸਮਝਾ ਦਿਆਂਗੇ ਹੁਣ ਆਏ ਤੇ ਹੁਣ ਕਹਿੰਦੇ ਉਹ ਤੋਂ ਮਾਫੀ ਮੰਗਾ ਦਿਆਂਗੇ ਕੀ ਤੁਹਾਡੀ ਮੰਗ ਕੀ ਹੋਣੀ ਸਾਡੀ ਮੰਗੇ ਹੀ ਇਹ ਵੀ ਸਾਡਾ ਇਨਸਾਫ ਮਿਲਣਾ ਚਾਹੀਦਾ ਹੈ ਜੋ ਪਿੰਡ ਵਾਸੀਆ ਵੱਲੋਂ ਕੰਪਲੇਂਟ ਆਈ ਹੈ ਆਪਾਂ ਨੂੰ ਜੀ ਜੀ ਠੀਕ ਹੈ ਜਿੰਨੂੰ ਅਸੀਂ ਰਿਟਰਨ ਰੂਪ ਚ ਲੈ ਲਿਆ ਠੀਕ ਜੀ ਔਰ ਵੀਓ ਸਾਫ ਨੂੰ ਲੈ ਕੇ ਜਾ ਰਹੇ ਹਾਂ ਮੈਮ ਪਹਿਲਾਂ ਵੀ ਕੋਈ ਕੰਪਲੇਂਟਾਂ ਜੀ ਆਈਆਂ ਪਿੰਡ ਵਾਸੀ ਕਹਿ ਰਹੇ ਸੀ ਪਹਿਲਾਂ ਵੀ ਇਹਨਾਂ ਹਰਕਤਾਂ ਜੀ ਕੀਤੀਆਂ ਪਹਿਲਾਂ ਹਰਕਤ ਦਾ ਨਹੀਂ ਸਾਨੂੰ ਦੱਸਿਆ ਗਿਆ ਸਾਡੇ ਕੋਲ ਕੰਪਲੇਂਟ ਆਈ ਸੀ ਵੀ ਥੋੜਾ ਬੋਲਨ ਚ ਇਹਨਾਂ ਦਾ ਨਹੀਂ ਹੈ ਤਾਂ ਉਹਨਾਂ ਨੂੰ ਬੁਲਾ ਕੇ ਸਮਝਾਇਆ ਵੀ ਗਿਆ ਸੀ ਜੀ ਤੁਹਾਡਾ ਨਾਮ ਕੀ ਹੈ ਜੀ ਹਰਕੇਸ਼ ਕੁਮਾਰ ਜੀ ਮੈਮ ਇੱਕ ਚੀਜ਼ ਹੋਰ ਦੱਸੋ ਤੁਸੀਂ ਬੋਲਣ ਦੀ ਗੱਲ ਕਰ ਰਹੇ ਹੋ ਪਰ ਉਹ ਕੋਈ ਫਿਜ਼ੀਕਲ ਟੱਚ ਵਗੈਰੇ ਦੀ ਗੱਲ ਨਹੀਂ ਸਾਨੂੰ ਇਹੋ ਜਿਹਾ ਕੁਝ ਨਹੀਂ ਪਤਾ ਸੀ ਸਾਨੂੰ ਜੀ ਜੀ ਠੀਕ ਹੈ ਤਾਂ ਉਦੋਂ ਜਦੋਂ ਇਹਨਾਂ ਨੇ ਕਿਹਾ ਸੀਗਾ ਸੀ ਬੁਲਾ ਕੇ ਉਹਨਾਂ ਨੂੰ ਸਮਝਾਇਆ ਸੀਗਾ ਤੇ ਵਾਰਨਿੰਗ ਵੀ ਦਿੱਤੀ ਸੀ ਵਾਰਨਿੰਗ ਦੇ ਚੁੱਕੇ ਹਾਂ ਪਹਿਲਾਂ ਤੁਸੀਂ ਵੀ ਲੇਡੀਜ਼ ਹੈਗੇ ਹੋ ਤੁਹਾਨੂੰ ਲੱਗਦਾ ਵੀ ਇਸ ਤਰ੍ਹਾਂ ਦੀ ਕੋਈ ਘਟਨਾ ਹੋਣੀ ਨਹੀਂ ਚਾਹੀਦੀ ਸਰ ਬਿਲਕੁਲ ਨਹੀਂ ਚਾਹੀਦੀ ਠੀਕ ਹੈ ਜੀ ਪਰਿਵਾਰ ਵਾਲਿਆਂ ਦੇ ਨਾਲ ਕੀ ਗੱਲਬਾਤ ਹੋਈ ਜੀ ਅੱਜ ਪਰਿਵਾਰ ਵਾਲਿਆਂ ਨਾਲ ਉਹਨਾਂ ਤੋਂ ਕੰਪਲੇਂਟ ਲੈ ਲਈ ਹੈ ਠੀਕ ਹੈ ਤੇ ਜੋ ਵੀ ਬੰਦੀ ਕਾਰਵਾਈ ਹੈ ਉਹ ਓਡੀਓ ਸਾਹਿਬ ਨੂੰ ਸੀ ਲ Ten oficer to be at ty... ਕੋਈ ਇਸ਼ੂ ਹੈਗਾ ਸਕੂਲ ਦੇ ਵਿੱਚ ਕੋਈ ਟੀਚਰ ਨਾਲ ਮਤਲਬ ਤੇ ਪੇਰੈਂਟਸ ਇਕੱਠੇ ਹੋਏ ਹੋਏ ਆ ਜੀ ਤੇ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਨਾ ਹੋਵੇ ਕੀ ਆ ਵੀ ਉਹ ਗੱਲ ਸੁਣ ਰਹੇ ਆ ਸਕੂਲ ਅਥਾਰਟिटीज ਨੂੰ ਪੁੱਛਿਆ ਸੀ ਉਹ ਕਹਿੰਦੇ ਅਸੀਂ ਇੱਥੇ ਐਕਸ਼ਨ ਲੈ ਰਹੇ ਆ ਜੀ ਜੀ ਤੇ ਉਹ ਆਪਣਾ ਇਹਨਾਂ ਨੇ ਕੰਪਲੇਂਟ ਜੋ ਹੈ ਇਹਨਾਂ ਨੂੰ ਦਿੱਤਾ ਬਾਕੀ ਇਹਨਾਂ ਨੂੰ ਪ੍ਰਿੰਸੀਪਲ ਨੂੰ ਪਤਾ ਤੇ ਅਸੀਂ ਇਸ ਵੰਤੀ ਇੱਥੇ ਆਏ ਸੀ ਕਿ ਤਾਂ ਕਿ ਕੋਈ ਲਾਅ ਐਂਡ ਆਰਡਰ ਦਾ ਇਸ਼ੂ ਨਾ ਹੋਵੇ ਪਰਿਵਾਰ ਵੱਲੋਂ ਇੱਕ ਡੀਪੀ ਤੇ આરોਪ ਲਗਾਇਆ ਜਾਂਦਾ ਵੀ ਲੜਕੀਆਂ ਨੂੰ ਫਿਜ਼ੀਕਲੀ ਟੱਚ ਗਲਤੀਕ ਨਾ ਕੀਤਾ ਗਿਆ ਉਹ ਇਹਨਾਂ ਨੇ ਨਾ ਕੰਪਲੇਂਟ ਜੋ ਵੀ ਇਹਨਾਂ ਦਾ ਬਣਦਾ ਸੀ ਪ੍ਰਿੰਸੀਪਲ ਜੀ ਜੀ ਤੁਹਾਡੇ ਵੱਲ ਕੋਈ ਕਾਰਵਾਈ ਕੀਤੀ ਜਾ ਰਹੀ ਹੈ ਉਹ ਸਾਡਾ ਲਿਖਿਆ ਹੋਊਗਾ ਪਹਿਲਾਂ ਇਹਨਾਂ ਨੇ ਹੀ ਸਾਨੂੰ ਦੇਣਾ ਨਾ ਸਕੂਲ ਟਾਰਟਿਸ ਨੈਵਿੰਗ ਇਹ ਕੋਪੀਰੈਂਟ ਸਾਡੇ ਕੋਲ ਨਹੀਂ ਕੋ ਆਇਆ ਵੀ ਕੋਈ ਐਵੀ ਜੀ ਕੰਪਲੇਂਟ ਲੈ ਠੀਕ ਹੈ ਸਬੰਧਤ ਟੀਚਰ ਨਾਲ ਗੱਲਬਾਤ ਹੋਈ ਤੁਹਾਡੀ ਜਿਹੜੇ ਜਿਨ੍ਹਾਂ ਤੇ aarop ਲੱਗੇ ਨਹੀਂ ਨਹੀਂ ਮੇਰੀ ਨਹੀਂ ਹੋਈ ਇਹ ਤਾਂ ਇਹਨਾਂ ਨਾਲ ਹੀ ਇਹਨਾਂ ਦੀ ਗੱਲ ਮੈਨੇਜਮੈਂਟ ਇਹਨਾਂ ਨਾਲ ਹੀ ਚੱਲ ਰਹੀ ਹੈ ਠੀਕ ਜਿਹੜੇ ਪੇਰੈਂਟਸ ਦੀ ਉਹਨਾਂ ਨਾਲ ਹੀ ਚੱਲਿਆ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਆਇਆ ਇਹ ਇਹਨਾਂ ਦੇ ਨਾਲ ਹੀ ਇਹ ਫਿਲ ਕਰਦੇ ਸਾਡੇ ਕੋਲ ਆਊਗਾ ਤਾਂ ਅਸੀਂ ਫਿਰ ਉਸ ਪਰ ਲੋਕ ਆਪੇ ਠੀਕ ਹੈ